ਹਰ ਥਾਂ ਚਲੇ ਜਾਣਗੇ, ਕਿਤੇ ਕਹਿ ਕੇ ਦੇਖ ਲਓ ਤੁਹਾਨੂੰ ਉੱਥੇ ਤੇਰਾ ਛੁਟਕਾਰਾ ਹੋਣਾ। ਨਹੀਂ ਨਹੀਂ, ਉੱਥੇ ਜਾਣ ਲੱਗ ਗਏ ਤਾਂ ਸਾਨੂੰ ਤਾਂ ਸਾਡੇ ਨਾਲ ਤਾਂ ਲੋਕਾਂ ਨੇ ਨਹੀਂ ਬੋਲਣਾ। ਹਾਲੇਲੂਇਆ। ਉਹ ਭਲਾ ਜਿੱਥੇ ਮਰਜ਼ੀ ਜਾਂਦੇ ਰਹੋ, ਉੱਥੇ ਉਹਨਾਂ ਨੂੰ ਕੋਈ ਕੁਛ ਨਹੀਂ ਕਹਿੰਦਾ। ਹਾਲੇਲੂਇਆ। ਸੱਚਮੁੱਚ ਮੈਂ ਤਾਂ ਕਹਿੰਦੀ ਹਾਂ ਪਰਮੇਸ਼ਰ ਨੇ ਆਪਾਂ ਨੂੰ ਚੁਣਿਆ ਵਾ, ਆਪਾਂ ਨੂੰ ਕਿੰਨੇ ਆਪਾਂ ਨੂੰ ਪਾਪਾਂ 'ਚੋਂ ਉਹਨੇ ਕੱਢਿਆ ਵਾ। ਹਾਲੇਲੂਇਆ। ਹਨੇਰੇ 'ਚ ਹੀ ਤੁਰੇ ਫਿਰਦੇ ਸੀਗੇ, ਚਾਨਣ 'ਚ ਲੈ ਕੇ ਆਂਦਾ। ਹਾਲੇਲੂਇਆ। ਜਦੋਂ ਆਪਾਂ ਕਿਸੇ ਨਾਲ ਗੱਲ ਕਰਦੇ ਹਾਂ, ਵਾਕਈ ਜੇ ਉਹ ਪਰਮੇਸ਼ਰ ਦਾ ਆਤਮਾ ਉਹਨਾਂ ਅੰਦਰ ਉਹਨਾਂ ਦੇ ਹੋਇਆ ਤਾਂ ਉਹਨਾਂ ਆਪਣੀ ਗੱਲ ਵੀ ਧਿਆਨ ਨਾਲ ਸੁਣੂਗਾ। ਹਾਲੇਲੂਇਆ। ਜੇ ਉਹਨਾਂ 'ਚ ਨਹੀਂ ਪਰਮੇਸ਼ਰ ਦਾ ਆਤਮਾ, ਹਜੇ ਸੰਸਾਰ ਵਾਲੇ ਸੰਸਾਰ ਵਾਲੇ 'ਚ ਤੁਰੇ ਫਿਰਦੇ ਆ, ਉਹਨਾਂ ਨੇ ਆਪਣੀ ਗੱਲ ਵੀ ਨਹੀਂ ਸੁਣਨੀ। ਹਾਲੇਲੂਇਆ। ਚੁਗਲੀਆਂ ਕਰਨ ਲੱਗ ਜਾਓ, ਭਲਾ ਦੋ ਘੰਟੇ ਖੜੀਆਂ ਰਹੋ ਕਿਸੇ ਕੋਲੇ, ਆਪਾਂ ਨੂੰ ਟਾਈਮ ਦਾ ਹੀ ਨਹੀਂ ਪਤਾ ਲੱਗਦਾ ਗਾ। ਉਦੋਂ ਉਹ ਸੰਸਾਰ ਵਾਲੇ ਕੰਮ ਹੁੰਦੇ ਆ। ਹਾਲੇਲੂਇਆ। ਪਰਮੇਸ਼ਰ ਦਾ ਕਿਸੇ ਨੂੰ ਵਚਨ ਸੁਣਾ ਕੇ ਵੇਖ ਲਓ, ਜਿਹੜਾ ਕੋਈ ਨਹੀਂ ਜਾਣਦਾ ਉਹਨੇ ਕਹਿਣਾ ਕਿਤੇ ਫੇਰ ਸੁਣੋ, ਮੇਰੇ ਕੋਲ ਟਾਈਮ ਨਹੀਂ। ਹਾਲੇਲੂਇਆ। ਉਹ ਕਿਉਂ ਨਹੀਂ ਸੁਣ ਸਕਦੇ? ਉਹਨਾਂ ਦੇ ਅੰਦਰ ਹਜੇ ਸ਼ੈਤਾਨ ਦਾ ਆਤਮਾ ਹੈ। ਹਾਲੇਲੂਇਆ। ਉਹ ਕਹਿੰਦਾ ਇੱਥੋਂ ਪਤਾ ਲੱਗਦਾ ਵੈ ਇਹ 'ਚ ਸੱਚਾਈ ਦਾ ਆਤਮਾ ਹੈ ਕਿ ਬਦਰਾਹੀ ਦਾ ਆਤਮਾ ਹੈ। ਹਾਲੇਲੂਇਆ। ਜਿਹੜੇ ਸੰਸਾਰ ਵਾਲੇ ਆ ਉਹਨਾਂ 'ਚ ਬਦਰਾਹੀ ਦੇ ਆਤਮਾ ਹੀ ਤੁਰੇ ਫਿਰਦੇ, ਉਹ ਤਾਂਹੀਓ ਪ੍ਰਭੂ ਦੀ ਗੱਲ ਨਹੀਂ ਸੁਣਨਾ ਚਾਹੁੰਦੇ। ਹਾਲੇਲੂਇਆ। ਹਰ ਥਾਂ ਚਲੇ ਜਾਣਗੇ, ਕਿਤੇ ਕਹਿ ਕੇ ਦੇਖ ਲਓ ਤੁਹਾਨੂੰ ਉੱਥੇ ਤੇਰਾ ਛੁਟਕਾਰਾ ਹੋਣਾ। ਨਹੀਂ ਨਹੀਂ, ਉੱਥੇ ਜਾਣ ਲੱਗ ਗਏ ਤਾਂ ਸਾਨੂੰ ਤਾਂ ਸਾਡੇ ਨਾਲ ਤਾਂ ਲੋਕਾਂ ਨੇ ਨਹੀਂ ਬੋਲਣਾ। ਹਾਲੇਲੂਇਆ। ਉਹ ਭਲਾ ਜਿੱਥੇ ਮਰਜ਼ੀ ਜਾਂਦੇ ਰਹੋ, ਉੱਥੇ ਉਹਨਾਂ ਨੂੰ ਕੋਈ ਕੁਛ ਨਹੀਂ ਕਹਿੰਦਾ। ਹਾਲੇਲੂਇਆ। ਸੱਚਮੁੱਚ ਮੈਂ ਤਾਂ ਕਹਿੰਦੀ ਹਾਂ ਪਰਮੇਸ਼ਰ ਨੇ ਆਪਾਂ ਨੂੰ ਚੁਣਿਆ ਵਾ, ਆਪਾਂ ਨੂੰ ਕਿੰਨੇ ਆਪਾਂ ਨੂੰ ਪਾਪਾਂ 'ਚੋਂ ਉਹਨੇ ਕੱਢਿਆ ਵਾ। ਹਾਲੇਲੂਇਆ। ਹਨੇਰੇ 'ਚ ਹੀ ਤੁਰੇ ਫਿਰਦੇ ਸੀਗੇ, ਚਾਨਣ 'ਚ ਲੈ ਕੇ ਆਂਦਾ। ਹਾਲੇਲੂਇਆ। ਕੋਈ ਦੁੱਖ ਤਕਲੀਫ ਨਹੀਂ ਵੱਡੀ, ਕੁਛ ਨਹੀਂ ਵੱਡਾ, ਪਰਮੇਸ਼ਰ ਵੱਡਾ ਵੈ। ਜੇ ਸੱਚਮੁੱਚ ਉਹਦਾ ਲੜ ਫੜ ਲਿਆ, ਛੱਡਿਓ ਨਾ, ਰੁਲ ਜਾਓਗੇ। ਹਾਲੇਲੂਇਆ। ਉਹ ਕਹਿੰਦਾ ਜਦੋਂ ਜਿਹੜੇ ਸੱਚਮੁੱਚ ਦੂਰ ਜਾਂਦੇ, ਅਗਲਾ ਕਹਿੰਦਾ ਖਣੀ ਮੈਂ ਕਈ ਆ ਜਾਂਦੇ ਵਿੱਚ, ਫਿਰ ਉਹ ਫਿਰ ਪਹਿਲੇ ਕੰਮ ਕਰ ਲੱਗ ਜਾਂਦੇ, ਕੋਈ ਜੋਤਾਂ ਜਗਾਉਣ ਲੱਗ ਜਾਂਦਾ, ਕੋਈ ਦੀਵੇ ਜਗਾਉਣ ਲੱਗ ਜਾਂਦਾ, ਕੋਈ ਸਿਆਣਿਆਂ ਕੋਲ ਜਾਣ ਲੱਗਦਾ। ਨਹੀਂ, ਉਹ ਥੋੜ੍ਹਾ ਚਿਰ ਹੀ ਕੰਮ ਕਰਨਗੇ, ਫਿਰ ਵੀ ਉਹਨਾਂ ਨੂੰ ਪਰਮੇਸ਼ਰ ਦੇ ਅੱਗੇ ਆਉਣਾ ਹੀ ਪੈਣਾ ਵੈ। ਹਾਲੇਲੂਇਆ। ਜਦੋਂ ਪਤਾ ਪਰਮੇਸ਼ਰ ਤੋਂ ਬਿਨਾਂ ਨਹੀਂ ਕੰਮ ਹੋਣਾ, ਫਿਰ ਆਪਾਂ ਹੋਰ ਕਿਤੇ ਨਹੀਂ ਜਾਣਾ ਗਾ। ਹਾਲੇਲੂਇਆ। ਧੰਨਵਾਦ ਕਰਿਆ ਕਰੋ ਪਰਮੇਸ਼ਰ ਦਾ ਉੱਠ ਕੇ, ਪਰਮੇਸ਼ਰ ਸੱਚਮੁੱਚ ਪਰਮੇਸ਼ਰ ਜੀ ਤੂੰ ਮੈਨੂੰ ਚੁਣਿਆ, ਤੂੰ ਮੈਨੂੰ ਸੱਚਮੁੱਚ ਵੱਖਰਾ ਕੀਤਾ ਦੁਨੀਆ ਤੋਂ, ਹੁਣ ਮੈਂ ਪਰਮੇਸ਼ਰ ਪਿੱਛੇ ਮੁੜ ਕੇ ਨਹੀਂ ਦੇਖਣਾ। ਹਾਲੇਲੂਇਆ। ਜੇ ਆਪਾਂ ਸੱਚਮੁੱਚ ਆਪਾਂ ਅੱਗੇ ਵਧਣਾ, ਫਿਰ ਪਿੱਛੇ ਨਾ ਦੇਖਿਆ ਕਰੋ ਮੇਰੇ ਪਿੱਛੇ ਕੀ ਹੁੰਦਾ ਵੈ। ਹਾਲੇਲੂਇਆ। ਪਰਮੇਸ਼ਰ ਕਹਿੰਦਾ ਨਾ ਤੂੰ ਸੱਜੇ ਦੇਖ ਨਾ ਤੂੰ ਖੱਬੇ ਦੇਖ, ਮੇਰੇ ਪਿੱਛੇ ਤੁਰਿਆ। ਹਾਲੇਲੂਇਆ। ਤੇ ਆਪਾਂ ਫਿਰ ਸੱਜੇ ਖੱਬੇ ਕਿਉਂ ਦੇਖਣਾ ਵੈ? ਕਾ ਦੇਖਣਾ ਵੈ? ਲੋੜ ਪੈਂਦੀ ਆਪਾਂ ਨੂੰ ਕਿਸੇ ਦੇ ਘਰੋਂ ਝਾਤੀਆਂ ਮਾਰਦੀ? ਨਹੀਂ। ਹਾਲੇਲੂਇਆ। ਆਪਾਂ ਪਰਮੇਸ਼ਰ ਦੀ ਆਵਾਜ਼ ਸੁਣਨੀ ਹੈ, ਪਰਮੇਸ਼ਰ ਨਾਲ ਗੱਲਾਂ ਕਰਨੀਆਂ ਉੱਠ ਕੇ। ਪਰਮੇਸ਼ਰ ਕਹਿੰਦਾ ਭਲਾ ਬਾਹਲਾ ਵੀ ਨਾ ਤੂੰ ਕੰਮ ਕਾਰ ਛੱਡ ਆਪਦਾ, ਉਹ ਵੀ ਕਰਨਾ ਹੀ ਕਰਨਾ ਮੈਂ, ਭਲਾ ਦੋ ਮਿੰਟ ਪਰਮੇਸ਼ਰ ਨੂੰ ਦੇ ਦੇ ਸੱਚੇ ਮਨ ਦੇ ਨਾਲ। ਹਾਲੇਲੂਇਆ। ਉਹ ਆਪਣੀ ਓਨੀ ਪ੍ਰਾਰਥਨਾ ਵੀ ਸੁਣ ਲੈਂਦਾ ਵੈ। ਬਹਿ ਜਾਓ, ਕੋਈ ਤੰਗ ਦੁੱਖ ਤਕਲੀਫ ਕੁਛ ਵੀ ਹਰੇਕ 'ਤੇ ਹੀ ਆਉਂਦੀ ਦੁੱਖ ਤਕਲੀਫਾਂ, ਬਹਿ ਜਾਇਆ ਕਰੋ ਪਰਮੇਸ਼ਰ ਅੱਗੇ ਗੋਡੇ ਟੇਕ ਕੇ। ਹਾਲੇਲੂਇਆ। ਕਿਹਾ ਕਰੋ ਪਰਮੇਸ਼ਰ ਤੇਰਾ ਦਰ ਛੱਡ ਕੇ ਮੈਂ ਕਿਤੇ ਨਹੀਂ ਜਾਣਾ, ਮੈਨੂੰ ਪਤਾ ਹੈ ਤੂੰ ਮੇਰੇ ਨਾਲ ਨਾਲ ਹੀ। ਜਦੋਂ ਪਰਮੇਸ਼ਰ ਨੇ ਕਿਹਾ ਵੈ ਤੂੰ ਨਾ ਡਰ, ਤੂੰ ਨਾ ਘਬਰਾ, ਤੇ ਮੈਂ ਤੇਰੇ ਨਾਲ ਨਾਲ ਹੈ, ਤੇ ਫਿਰ ਆਪਾਂ ਨੂੰ ਕਿਸੇ ਕੋਲ ਪੁੱਛਣ ਦੀ ਲੋੜ ਵੀ ਨਹੀਂ। ਹਾਲੇਲੂਇਆ। ਪਤਾ ਹੀ ਹੈ, ਸਭ ਨੂੰ ਹੀ ਪਤਾ ਹੈ। ਹਾਲੇਲੂਇਆ। ਉਹਨੇ ਵਾਰ-ਵਾਰ ਕਿਹਾ ਤੂੰ ਨਾ ਡਰ, ਤੂੰ ਨਾ ਘਬਰਾ, ਮੈਂ ਤੇਰੇ ਨਾਲ ਨਾਲ ਹੀ ਹੈ। ਆਪਾਂ ਨੂੰ ਇੰਨਾ ਤਾਂ ਵਿਸ਼ਵਾਸ ਹੋਣਾ ਚਾਹੀਦਾ, ਪਰਮੇਸ਼ਰ ਮੇਰੇ ਨਾਲ ਹੈ। ਹਾਲੇਲੂਇਆ। ਚੰਗੇ ਕੰਮ ਜੋ ਪਰਮੇਸ਼ਰ ਦੇ ਇੱਥੇ ਲਿਖੇ ਵੇ ਆ, ਉਹਨਾਂ ਨੂੰ ਆਪਾਂ ਗ੍ਰਹਿਣ ਕਰਨਾ ਵੈ। ਜੋ ਪਰਮੇਸ਼ਰ ਨੇ ਕਿਹਾ ਮਾੜੇ ਕੰਮ ਕੱਢ, ਉਹ ਕੱਢਣੇ ਹੀ ਅੰਦਰੋਂ। ਹਾਲੇਲੂਇਆ। ਕੱਢਾਂਗੇ ਤਾਂ ਫੇਰ ਹੀ ਆਪਾਂ ਅੱਗੇ ਵਧਾਂਗੇ। ਸੰਸਾਰ 'ਤੇ ਬਹੁਤ ਕੁਛ ਹੁੰਦਾ ਵੈ, ਆਪਾਂ ਉਹਨਾਂ ਮਗਰ ਨਹੀਂ ਜਾਣਾ। ਹਾਲੇਲੂਇਆ। ਆਪਾਂ ਪਰਮੇਸ਼ਰ ਦੀ ਆਵਾਜ਼ ਨੂੰ ਸੁਣਨਾ। ਜੇ ਪਰਮੇਸ਼ਰ ਕਹਿੰਦਾ ਤੂੰ ਚੋਰੀ ਨਹੀਂ ਕਰਨੀ, ਨਹੀਂ ਕਰਨੀ, ਭਲਾ ਡੱਕਾ ਵੀ ਪਿਆ ਹੋਵੇ ਉਹ ਵੀ ਨਹੀਂ ਆਪਾਂ ਚੱਕਣਾ। ਹਾਲੇਲੂਇਆ। ਪਰਮੇਸ਼ਰ ਕਹਿੰਦਾ ਚੋਰੀ ਲੱਖ ਦੀ ਵੀ ਓਨੀ ਤੇ ਚੋਰੀ ਕੱਖ ਦੀ ਵੀ ਓਨੀ। ਹਾਲੇਲੂਇਆ। ਜਿਹਨੇ ਕਹਿੰਦਾ ਤੂੰ ਝੂਠ ਨਹੀਂ ਮਾਰਨਾ ਗਾ, ਭਲਾ ਆਪਣੇ ਕੁਛ ਵੀ ਹੋ ਜਾਏ, ਆਪਾਂ ਨੂੰ ਘਾਟਾ ਵੀ ਪੈ ਜਾਏ, ਆਪਾਂ ਝੂਠ ਨਹੀਂ ਮਾਰਨਾ। ਹਾਲੇਲੂਇਆ। ਜੋ ਉਹਨੇ ਕਿਹਾ ਤੂੰ ਚੁਗਲੀ ਨਿੰਦਿਆ ਨਹੀਂ ਕਰਨੀ ਤੇ ਨਹੀਂ ਕਰਨੀ ਗੀ, ਮੂੰਹ ਤੇ ਲੰਗਾਮ ਲਾਉਣਾ। ਹਾਲੇਲੂਇਆ। ਉੱਥੇ ਬੋਲਣਾ ਜਿੱਥੇ ਆਪਾਂ ਨੂੰ ਲੋੜ ਹੈ ਬੋਲਣ ਦੀ, ਉੱਥੇ ਤਾਂ ਆਪਾਂ ਬੋਲਦੇ ਹੀ ਨਹੀਂ ਗੇ। ਕਿਸੇ ਦੇ ਚੁਗਲੀਆਂ ਤਾਂ ਆਪਾਂ ਨੂੰ ਕੀ ਮਿਲਦਾ? ਮਿਲਦਾ ਕੁਛ? ਅਗਲਾ ਢਿੱਡ ਖਾਲੀ ਕਰ ਜਾਂਦਾ, ਆਪਣਾ ਭਰ ਜਾਂਦਾ, ਉਹ ਫਿਰ ਅੰਦਰ ਗੋਲੇ ਵੱਜ ਜਾਂਦੇ, ਉਹ ਨਿਕਲਦੇ ਵੀ ਨਹੀਂ ਕਿਸੇ ਪਾਸੇ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਨੂੰ ਪ੍ਰਭੂ ਵਾਲੀਆਂ ਗੱਲਾਂ ਕਰਿਆ ਕਰੋ। ਹਾਲੇਲੂਇਆ। ਕਿਸੇ ਨਾਲ ਆਪਾਂ ਫੋਨ 'ਤੇ ਵੀ ਗੱਲ ਕਰਦੇ ਹਾਂ, ਉਹਦੇ ਨਾਲ ਵੀ ਹਾਲ ਚਾਲ ਪੁੱਛ ਕੇ ਪ੍ਰਭੂ ਦੇ ਉਹਨੂੰ ਵਚਨਾਂ ਨਾਲ ਸਮਝਾਇਆ ਕਰੋ। ਹਾਲੇਲੂਇਆ। ਹੋ ਸਕਦਾ ਜਿਹੜੇ ਪਰਾਏ ਆ, ਜਿਹੜੀਆਂ ਪਰਾਈਆਂ ਕੌਮਾਂ, ਉਹਨਾਂ ਦੇ ਵੀ ਮਨ ਪਰਮੇਸ਼ਰ ਬਦਲੇ, ਉਹ ਵੀ ਆਪਣੇ ਵਿੱਚ ਹੋਣ। ਜੇ ਆਪਣੀ ਜੀ ਕੋਈ ਤਬਦੀਲੀ ਨਾ ਆਈ ਤਾਂ ਫਿਰ ਤਾਂ ਉਹਨਾਂ ਨੇ ਕਹਿਣਾ ਤੁਹਾਡੇ ਤਾਂ ਕੋਈ ਤਬਦੀਲੀ ਨਹੀਂ ਆਈ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਸੱਚਮੁੱਚ ਆਪਾਂ ਪਾਕ ਰੂਹ ਨੂੰ ਆਪਦੇ ਦਿਲ ਦੇ ਵਿੱਚ ਵਸਾਉਣਾ ਵੈ। ਹਾਲੇਲੂਇਆ।